ਅੰਮ੍ਰਿਤਪਾਲ ਸਿੰਘ ਖਾਲਸਾ, ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ, ਜਿਨ੍ਹਾਂ ਵੱਲੋਂ ਪਹਿਲਾਂ ਵੀ ਕੋਸ਼ਿਸ਼ ਕੀਤੀ ਗਈ ਸੀ ਕਿ ਪਾਰਲੀਮੈਂਟ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਮਿਲ ਸਕੇ, ਯਾਨੀ ਕਿ ਪੈਰੋਲ ਮਿਲ ਸਕੇ, ਜਿਸ ਕਰਕੇ ਅੰਮ੍ਰਿਤਪਾਲ ਜਿਹੜੇ ਨੇ ਉਹ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਸ਼ਾਮਲ ਹੋ ਸਕਣ। ਪਰ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਜਵਾਬ ਦਾਖਲ ਕੀਤਾ ਔਰ ਸਾਫ਼ ਤੌਰ ਤੇ ਗ੍ਰਹਿ ਵਿਭਾਗ ਨੇ ਕਹਿਤਾ ਕਿ ਅਸੀਂ ਨਹੀਂ ਪੈਰੋਲ ਦੇ ਸਕਦੇ ਜਾਂ ਇਜਾਜ਼ਤ ਨਹੀਂ ਦੇ ਸਕਦੇ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਹਾਈਲੀ ਡੇਂਜਰਸ, ਇਹ ਗੱਲ, ਇਹ ਵਰਡ ਯੂਜ਼ ਕਰਕੇ ਉਹਨਾਂ ਨੇ ਸਾਫ਼ ਤੌਰ ਤੇ ਮਨਾ ਕਰਤਾ ਕਿ ਖਤਰਾ ਬਹੁਤ ਵੱਡਾ ਹੈ ਜੇ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆਉਂਦੇ ਹੈ। ਪਰ ਹੁਣ ਜੋ ਇੱਕ ਅਹਿਮ ਜਾਣਕਾਰੀ ਹੈ ਕਿ ਅੱਜ ਇੱਕ ਵਾਰ ਫਿਰ ਤੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ। ਦਰਅਸਲ ਅੰਮ੍ਰਿਤਪਾਲ ਸਿੰਘ ਵੱਲੋਂ ਇੱਕ ਵਾਰ ਫਿਰ ਤੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਹੈ ਔਰ ਪੰਜਾਬ ਸਰਕਾਰ ਦੇ ਉਸ ਫੈਸਲੇ ਨੂੰ ਚੁਣੌਤੀ ਦਿੱਤੀ ਗਈ ਹੈ, ਯਾਨੀ ਕਿ ਉਸ ਫੈਸਲੇ ਨੂੰ ਖਾਰਜ ਕਰਨ ਲਈ ਕਿਹਾ ਗਿਆ ਹੈ, ਜਿਹਦੇ ਵਿੱਚ ਅੰਮ੍ਰਿਤਪਾਲ ਨੂੰ ਪੈਰੋਲ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਯਾਨੀ ਕਿ ਅੰਮ੍ਰਿਤਪਾਲ ਨੂੰ ਪੈਰੋਲ ਦੇਣ ਤੋਂ ਜਿਹੜਾ ਗ੍ਰਹਿ ਵਿਭਾਗ ਵੱਲੋਂ ਇੱਕ ਚਿੱਠੀ ਜਾਰੀ ਕਰਕੇ, ਇੱਕ ਜਵਾਬ ਦਾਖਲ ਕਰਕੇ ਹਾਈ ਕੋਰਟ 'ਚ ਕਿਹਾ ਗਿਆ ਸੀ, ਉਸ ਨੂੰ ਖਾਰਜ ਕਰਨ ਦੀ ਅਰਜ਼ੀ ਅੰਮ੍ਰਿਤਪਾਲ ਸਿੰਘ ਵੱਲੋਂ ਪਾ ਦਿੱਤੀ ਗਈ ਹੈ, ਜਿਸ ਤੇ ਅੱਜ ਇੱਕ ਅਹਿਮ ਸੁਣਵਾਈ ਹੋਣੀ ਹੈ। ਇੱਕ ਤੇ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ ਔਰ ਇਸ ਪੂਰੇ ਮਾਮਲੇ ਦੇ ਵਿੱਚ ਜੋ ਤੀਜੀ ਵਾਰੀ ਐਨਐਸਏ ਲੱਗਣ ਵਾਲਾ ਮਾਮਲਾ ਸੀ, ਉਸ ਤੇ ਵੀ ਵਿਚਾਰ ਹੋਣਾ ਸੀਗਾ। ਪਰ ਚੂੰਕਿ ਸਵਾਲ ਬਹੁਤ ਸਾਰੇ ਉੱਠ ਰਹੇ ਸੀ ਕਿ ਐਨਐਸਏ ਤੀਜੀ ਵਾਰੀ ਜਿਹੜਾ ਲੱਗਿਆ ਉਹ ਆਖਿਰਕਾਰ ਆਧਾਰ ਕੀ ਹੈ, ਜਿਸ ਦਾ ਜਵਾਬ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਸੀ। ਬਾਅਦ ਚ ਉਹਨੂੰ ਵਕੀਲਾਂ ਵੱਲੋਂ ਸਟੱਡੀ ਕੀਤਾ ਗਿਆ ਸੀ, ਸੁਣਵਾਈ ਹੋਣੀ ਸੀ, ਪਰ ਉਹ ਲਗਾਤਾਰ ਟਲਦੀ ਚਲੀ ਗਈ। ਪਰ ਅੱਜ ਜਿਸ ਤਰੀਕੇ ਨਾਲ ਪਾਰਲੀਮੈਂਟ 'ਚ ਸ਼ਾਮਲ ਹੋਣ ਨੂੰ ਲੈ ਕੇ ਜਿਵੇਂ ਪਿਛਲੇ ਸੈਸ਼ਨ ਦੇ ਵਿੱਚ ਵੀ ਕੋਸ਼ਿਸ਼ ਕੀਤੀ ਗਈ ਸੀ ਅੰਮ੍ਰਿਤਪਾਲ ਸਿੰਘ ਵੱਲੋਂ ਕਿ ਮੈਂ ਪਾਰਲੀਮੈਂਟ ਦੇ ਵਿੱਚ ਸ਼ਾਮਲ ਹੋਣਾ, ਔਰ ਉਹਨਾਂ ਨੇ ਸਾਫ਼ ਤੌਰ ਤੇ ਅੱਜ ਵੀ ਜੋ ਪਟੀਸ਼ਨ ਪਾਈ ਗਈ ਹੈ, ਯਾਨੀ ਕਿ ਪੰਜਾਬ ਸਰਕਾਰ ਦੇ ਉਸ ਫੈਸਲੇ ਦੇ ਖਿਲਾਫ ਜੋ ਪਟੀਸ਼ਨ ਪਾਈ ਗਈ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਜੋ ਪੰਜਾਬ ਸਰਕਾਰ ਨੇ ਫੈਸਲਾ ਲਿਆ ਹੈ ਪੈਰੋਲ ਨਾ ਦਿੱਤੀ ਜਾਏ, ਉਸ ਫੈਸਲੇ ਨੂੰ ਖਾਰਜ ਕੀਤਾ ਜਾਏ, ਉਹਦੇ ਵਿੱਚ ਸਾਫ਼ ਤੌਰ ਤੇ ਅੰਮ੍ਰਿਤਪਾਲ ਸਿੰਘ ਕਹਿ ਰਹੇ ਨੇ ਕਿ ਮੇਰੇ ਪਿੰਡਾਂ ਦੇ ਵਿੱਚ ਹਜ਼ਾਰ ਮਸਲੇ ਨੇ, ਯਾਨੀ ਕਿ ਮੇਰੇ ਹਲਕੇ ਦੇ ਪਿੰਡਾਂ ਦੇ ਹਜ਼ਾਰ ਮਸਲੇ ਨੇ ਜੋ ਮੈਂ ਗੱਲ ਕਰਨੀ ਹੈ, ਪਰ ਮੈਨੂੰ ਗੱਲ ਨਹੀਂ ਕਰਨ ਦਿੱਤੀ ਜਾ ਰਹੀ, ਮੈਨੂੰ ਪੈਰੋਲ ਨਹੀਂ ਦਿੱਤੀ ਜਾ ਰਹੀ। ਮੈਂ ਪਾਰਲੀਮੈਂਟ 'ਚ ਜਾ ਕੇ ਉਹ ਗੱਲਾਂ ਕਰਨੀਆਂ ਚਾਹੁੰਦਾ, ਮੈਂ ਮਸਲੇ ਪਾਰਲੀਮੈਂਟ 'ਚ ਰੱਖਣਾ ਚਾਹੁੰਦਾ, ਜਦਕਿ ਇਮੇਜ ਇਹ ਬਣਾਈ ਜਾ ਰਹੀ ਹੈ ਕਿ ਮੇਰੇ ਬਾਹਰ ਆਉਣ ਨਾਲ ਪਤਾ ਨਹੀਂ ਕੀ ਹੋ ਜਾਏਗਾ। ਦੇਖੋ, ਇੱਕ ਪਾਸੇ ਪੰਜਾਬ 'ਚ ਲਗਾਤਾਰ ਕਾਨੂੰਨ ਵਿਵਸਥਾ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਲਗਾਤਾਰ ਉੱਠ ਰਹੇ ਨੇ। ਆਮ ਆਦਮੀ ਪਾਰਟੀ ਦੇ ਆਪ ਦੇ ਆਗੂ ਸੁਰੱਖਿਅਤ ਨਹੀਂ ਹੈਗੇ, ਲੋਕਾਂ ਦਾ ਲਗਾਤਾਰ ਕਤਲੇਆਮ ਹੋ ਰਿਹਾ ਹੈ। ਕਤਲੇਆਮ ਮੈਂ ਇਸ ਕਰਕੇ ਕਹਿ ਰਿਹਾ ਕਿ ਸ਼ਰੇਆਮ ਗੋਲੀਆਂ ਮਾਰਦੀਆਂ ਜਾ ਰਹੀਆਂ, ਔਰ ਅਜਿਹੇ ਵਿੱਚ ਅੰਮ੍ਰਿਤਪਾਲ ਦੀ ਪੈਰੋਲ ਇਹ ਕਹਿ ਕੇ ਰੱਦ ਕਰ ਦੇਣਾ ਕਿ ਮਾਹੌਲ ਖਰਾਬ ਹੋ ਸਕਦਾ। ਸੋ ਅਜਿਹੇ ਵਿੱਚ ਇਹ ਚੁਣੌਤੀ ਦਿੱਤੀ ਗਈ ਹੈ। ਅੱਜ ਇਸ ਮਾਮਲੇ ਤੇ ਇੱਕ ਅਹਿਮ ਸੁਣਵਾਈ ਹੈ। ਇਸ ਤੋਂ ਪਹਿਲਾਂ ਵੀ ਇਸ ਪੂਰੇ ਮਾਮਲੇ ਨੂੰ ਲੈ ਕੇ ਸੁਣਵਾਈਆਂ ਹੋਈਆਂ ਨੇ ਕਈ ਵਾਰੀ। ਪਿਛਲੇ ਪਾਰਲੀਮੈਂਟ ਸੈਸ਼ਨ ਦੇ ਵਿੱਚ ਵੀ ਜੋ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਸੀ ਕਿ ਭਾਈ ਪੈਰੋਲ ਦਿੱਤੀ ਜਾਏ, ਪਰ ਪੈਰੋਲ ਦੀ ਸੁਣਵਾਈ ਇੰਨੀ ਕੁ ਚੱਲੀ ਕਿ ਪਾਰਲੀਮੈਂਟ ਚੱਲਣ ਦੇ, ਯਾਨੀ ਕਿ ਸੈਸ਼ਨ ਦੇ ਅਖੀਰਲੇ ਦਿਨ ਤੱਕ ਸੁਣਵਾਈ ਹੁੰਦੀ ਰਹੀ ਸੀ। ਪਰ ਹੁਣ ਅੱਜ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ, ਪਰ ਇੱਕ ਤੱਥ ਹੋਰ ਜੋ ਇਸ ਪੂਰੇ ਮਾਮਲੇ ਨੂੰ ਲੈ ਕੇ ਨਿਕਲ ਕੇ ਸਾਹਮਣੇ ਆ ਰਿਹਾ, ਮੈਂ ਤੁਹਾਡੇ ਨਾਲ ਸਾਂਝਾ ਕਰਨਾ। ਦਰਅਸਲ ਕਾਨੂੰਨ ਇਹ ਕਹਿੰਦਾ ਕਿ ਜਿਹੜੇ ਬੰਦੇ ਤੇ NSA ਲੱਗੀ ਹੁੰਦੀ ਹੈ, ਉਹਨੂੰ ਪੈਰੋਲ ਨਹੀਂ ਮਿਲ ਸਕਦੀ। ਜਿਵੇਂ ਕਿ ਪੰਜਾਬ ਸਰਕਾਰ ਨੇ ਵੀ ਆਪਣੇ ਫੈਸਲੇ 'ਚ ਕੋਈ ਇੱਕ ਜ਼ਿਕਰ ਜਿਹੜਾ ਸੀ, ਉਹ ਸਾਊਥ ਦੇ ਕਿਸੇ ਸਟੇਟ ਦਾ ਰੈਫਰੈਂਸ ਦੇ ਕੇ ਗੱਲ ਕਹੀ ਸੀ। ਔਰ ਜਿਹੜੇ ਇੱਕ ਇੰਜੀਨੀਅਰ ਰਸ਼ੀਦ ਨੇ, ਜਿਹੜੇ ਕਿ ਜੰਮੂ ਤੋਂ ਮੈਂਬਰ ਪਾਰਲੀਮੈਂਟ ਨੇ, ਜੋ ਕਿ ਯੂਆਪਾ ਦੇ ਕੇਸ 'ਚ ਬੰਦ ਨੇ ਔਰ ਤਿਹਾੜ ਜੇਲ੍ਹ ਤੋਂ ਅਕਸਰ ਪੈਰੋਲ ਲੈ ਕੇ ਪਾਰਲੀਮੈਂਟ ਦੇ ਸੈਸ਼ਨ 'ਚ ਸ਼ਾਮਲ ਹੁੰਦੇ ਆ, ਕਿਉਂਕਿ ਯੂਆਪਾ ਦੇ ਕੇਸਾਂ ਦੇ ਵਿੱਚ ਪੈਰੋਲ ਮਿਲ ਜਾਂਦੀ ਹੈ, ਖਾਸ ਤੌਰ ਤੇ ਪਾਰਲੀਮੈਂਟ ਸ਼ਾਮਲ ਹੋਣ ਨੂੰ ਲੈ ਕੇ। ਔਰ ਫਿਰ ਇੱਕ ਲੰਬੀ ਚਰਚਾ ਛਿੜ ਜਾਂਦੀ ਹੈ ਕਿ ਜੇ ਬੰਦੇ ਤੇ NSA ਲੱਗੀ ਹੋਏ, ਉਹ ਜੇਲ੍ਹ 'ਚ ਬੰਦ ਹੋਏ, ਤੇ ਉਹ ਜੇਲ੍ਹ 'ਚ ਬੰਦ ਹੋ ਕੇ ਇਲੈਕਸ਼ਨ ਲੜ ਸਕਦਾ ਹੈ, ਇਲੈਕਟ ਹੋ ਸਕਦਾ, ਲੋਕ ਉਹਨੂੰ ਚੁਣ ਸਕਦੇ ਆ, ਪਰ ਉਹਨਾਂ ਲੋਕਾਂ ਦੇ ਹੀ ਮਸਲੇ ਪਾਰਲੀਮੈਂਟ 'ਚ ਰੱਖਣ ਦੀ ਇਜਾਜ਼ਤ ਉਹਨੂੰ ਨਹੀਂ ਹੈ। ਕਾਨੂੰਨ ਨਹੀਂ ਕਹਿੰਦਾ ਕਿ ਪੈਰੋਲ ਦਿੱਤੀ ਜਾਏ। ਇਸ ਤੇ ਆਪਣੇ ਆਪ 'ਚ ਕਈ ਕੁਐਸਚਨ ਨੇ। ਪਰ ਇਸੇ ਵਿਚਕਾਰ ਵਕੀਲਾਂ ਵੱਲੋਂ ਅੱਜ ਬੜੇ ਅਹਿਮ ਤੱਥ ਲੈ ਕੇ ਕੋਰਟ ਦਾ ਰੁਖ ਕੀਤਾ ਜਾਣਾ ਹੈ। ਜੋ ਮੇਰੇ ਕੋਲ ਜਾਣਕਾਰੀ ਹੈ, ਜੋ ਵਕੀਲਾਂ ਨਾਲ ਗੱਲ ਹੋਈ, ਕਹਿ ਰਹੇ ਕਿ ਬਹੁਤ ਅਹਿਮ ਤੱਥ, ਆਖਿਰਕਾਰ ਕਿਉਂ ਇਹ ਪੈਰੋਲ ਰੱਦ ਕੀਤੀ ਜਾ ਰਹੀ ਹੈ ਔਰ ਕਿਉਂ ਪੈਰੋਲ ਮਿਲਣੀ ਚਾਹੀਦੀ ਹੈ। ਔਰ ਜਿਵੇਂ ਕਿ ਪਿਛਲੀ ਆਪਣਾ ਜਿਹੜਾ ਪੰਜਾਬ ਸਰਕਾਰ ਨੇ ਇੱਕ ਨੋਟਿਸ ਜਾਰੀ ਕੀਤਾ ਸੀ ਨਾ ਜਾਂ ਜਵਾਬ ਦਿੱਤਾ ਹਾਈ ਕੋਰਟ 'ਚ, ਉਹਦੇ 'ਚ ਉਹਨਾਂ ਨੇ ਜੋ ਤਰਕ ਦਿੱਤੇ ਹੈ, ਚਾਹੇ ਪੁਰਾਣੇ ਕਿਸੇ ਕੇਸ ਦਾ ਰੈਫਰੈਂਸ ਵੀ ਦਿੱਤਾ ਹੈ, ਉਹਨਾਂ ਨੂੰ ਕਾਊਂਟਰ ਕਰਨ ਦੇ ਲਈ ਹੀ ਕੁਝ ਕੇਸਿਸ ਦਾ ਰੈਫਰੈਂਸ ਵਕੀਲਾਂ ਵੱਲੋਂ ਤਿਆਰ ਕੀਤਾ ਗਿਆ ਹੈ। ਔਰ ਇਹ ਸਾਰਾ ਕੁਝ ਅੱਜ ਕੋਰਟ 'ਚ ਰੱਖਿਆ ਜਾਣਾ ਹੈ, ਜਿਸ ਤੋਂ ਬਾਅਦ ਇਸ ਪੂਰੇ ਮਾਮਲੇ ਤੇ ਇੱਕ ਅਹਿਮ ਸੁਣਵਾਈ ਹੈ। ਔਰ ਜੋ ਮੇਰੇ ਕੋਲ ਜਾਣਕਾਰੀ ਮਿਲ ਪਾ ਰਹੀ ਹੈ ਕਿ ਅੱਜ ਦੀ ਸੁਣਵਾਈ 'ਚ ਕੋਈ ਵੱਡਾ ਫੈਸਲਾ, ਯਾਨੀ ਕਿ ਯੈਸ ਔਰ ਨੋ ਵਾਲਾ ਹੋ ਸਕਦਾ ਹੈ ਕਿ ਮਿਲਣੀ ਚਾਹੀਦੀ ਹੈ ਜਾਂ ਨਹੀਂ ਮਿਲਣੀ ਚਾਹੀਦੀ। ਲੰਚ ਤੋਂ ਬਾਅਦ ਇਹ ਸੁਣਵਾਈ ਹੋਣੀ ਹੈ, ਜਿਸ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਕਿ ਸ਼ਾਮ ਤੱਕ ਕੋਈ ਵੱਡਾ ਫੈਸਲਾ ਆਉਣ ਦੀ ਉਮੀਦ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।